ਤੇ ਲਓ ਚੈੱਕ ਕਰੋ, ਰੈਡੀਏਟਰ ਬਾਈ ਜਮਾ ਨਵਾਂ ਪਿਆ ਵਾ।
ਰੈਗੂਲੇਟਰ ਜਮਾ ਨਵਾਂ ਜੀ, ਜਮਾ।
ਬਾਕੀ ਇੰਜਨ ਉਂਜਨ ਚੈੱਕ ਕਰੋ ਜੀ।
ਆਹ ਸਾਰਾ ਦੇਖੋ, ਸਾਰਾ ਕੁਛ ਦੇਖੋ ਜੀ।
ਕਿੰਨੇ ਤਰਾਨਵੇਂ ਮਾਡਲ, ਇਹਦਾ ਰੇਟ ਕੀ ਕਰਦੇ ਹੋ ਜੀ?
ਇਹਦਾ ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਇੱਕ ਲੱਖ ਪੰਤਾਲੀ ਹਜ਼ਾਰ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਇਹਦਾ ਰੇਟ ਆ ਜੀ।
ਹਾਂਜੀ,
ਬਾਕੀ ਚੈੱਕ ਕਰੋ ਟਰੈਕਟਰ, ਪੂਰੀ ਓਕੇ ਪਈ ਆ ਕੰਡੀਸ਼ਨ।
ਸਾਰਾ ਆਫਰ।
ਦੇਖੋ ਕੰਡੀਸ਼ਨ ਚੈੱਕ ਕਰੋ ਜੀ। ਤੇ ਬਾਕੀ ਟਰੈਕਟਰਾਂ ਦੀ ਕੰਡੀਸ਼ਨ ਫੁੱਲ ਓਕੇ ਮਿਲੂਗੀ ਜੀ, ਜਿਹੜੀ ਗੱਲ ਦੀ ਗਾਰੰਟੀ ਆ ਉਹ ਮਿਲੂਗੀ। ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਪਿੰਡ ਜੋਧਪੁਰ ਦੇ ਵਿੱਚ ਖੜਾ ਤੇ ਤੁਸੀਂ ਕਮੈਂਟ ਕਰਦੇ ਹੁੰਨੇ ਆ ਵੀ ਕੋਈ ਛੋਟੇ ਕਿਸਾਨ ਵਾਲੇ ਟਰੈਕਟਰ ਲੈ ਕੇ ਆਓ, ਤੇ ਅੱਜ ਤੁਹਾਨੂੰ ਬੰਦਾ ਹੀ ਇਹੋ ਜਿਹਾ ਮਿਲਾ ਦੇਣਾ ਜਿਹਦੇ ਕੋਲੇ ਵੀਹ ਪੱਚੀ ਸਾਲਾਂ ਤੋਂ ਟਰੈਕਟਰ ਛੋਟੇ ਹੀ ਹੁੰਦੇ ਆ ਜੀ। ਜਾਂ ਤਾਂ ਸੱਤ ਸੌ ਪੈਂਤੀ ਹੁੰਦੇ ਜੀ, ਕੱਲੀ ਸੱਤ ਸੌ ਪੈਂਤੀ ਬਾਈ, ਕੱਲੇ ਸੱਤ ਸੌ ਪੈਂਤੀ ਮਿਲਣਗੇ ਤੁਹਾਨੂੰ।
ਇਕੱਲੇ ਸੱਤ ਸੌ ਪੈਂਤੀ ਹੁੰਦੇ ਜੀ, ਇਕੱਲੇ ਸੱਤ ਸੌ ਪੈਂਤੀ।
ਆਹ ਤਿੰਨ ਤਾਂ ਆਹ ਖੜੇ ਆ, ਹੋਰ ਵੀ ਸੱਤ ਸੌ ਪੈਂਤੀ ਆਉਂਦੇ ਹੀ ਰਹਿੰਦੇ ਇਹਨਾਂ ਦੇ ਕੋਲੇ। ਜਿਹੜੇ ਵੀਰ ਸੱਤ ਸੌ ਪੈਂਤੀ ਨੂੰ ਜ਼ਿਆਦਾ ਪਿਆਰ ਕਰਦੇ ਉਹ ਟਰੈਕਟਰ ਇਹਨਾਂ ਦੇ ਕੋਲ ਮਿਲ ਜਾਣਗੇ। ਮੰਨ ਕੇ ਚਲੋ ਕਿੰਨੇ ਮਾਡਲ ਤੱਕ ਮਿਲ ਜਾਂਦੇ, ਕਿੰਨੇ ਤੱਕ?
ਬਸ ਦੋ ਹਜ਼ਾਰ ਮਾਡਲ ਦੇਖੋ ਵੱਧ ਤੋਂ ਵੱਧ ਆਪਣੇ ਕੋਲ।
ਵੱਧ ਤੋਂ ਵੱਧ ਇਹ ਤੋਂ ਥੱਲੇ ਵਾਲੇ ਹੁੰਦੇ ਆ, ਇਹ ਤੋਂ ਥੱਲੇ ਵਾਲੇ ਹੁੰਦੇ ਆ ਬਾਈ।
ਹਾਂਜੀ ਹਾਂਜੀ, ਦੂਸਰੇ ਵਾਲੇ ਸਾਰੇ ਹਾਂਜੀ, ਸਾਰੇ ਹੁੰਦੇ। ਹਾਂਜੀ
ਦੋ ਹਜ਼ਾਰ ਮਾਡਲ ਤੱਕ ਵੱਧ ਤੋਂ ਵੱਧ ਮਿਲ ਜਾਣਗੇ ਵੀ ਤੁਹਾਨੂੰ ਰੇਟ ਵੀ ਚੰਗੇ ਮਿਲਣਗੇ ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਮਿਲੂਗੀ। ਤੇ ਅੱਜ ਤੁਹਾਨੂੰ ਆਪਾਂ ਤਿੰਨ ਟਰੈਕਟਰ ਦਿਖਾਉਣੇ ਆ, ਤਿੰਨਾਂ ਦਾ ਰੇਟ ਵਗੈਰਾ ਸਾਰਾ ਤੁਹਾਨੂੰ ਦੱਸਦੇ ਆ। ਪਹਿਲਾਂ ਤਾਂ ਐਂ ਦੱਸ ਦਿਓ ਵੀ ਕਾਗਜ਼ ਪੱਤਰਾਂ ਦੀ ਗਾਰੰਟੀ ਹੁੰਦੀ ਹੈ ਫੁੱਲ ਜੀ?
ਹਾਂਜੀ ਹਾਂਜੀ, ਪੂਰੀ ਫੁੱਲ ਗਾਰੰਟੀ ਹੈ ਜੀ।
ਜੀ ਕਾਗਜ਼ ਪੱਤਰ ਓਕੇ ਮਿਲਣਗੇ, ਮੌਕੇ ਤੇ ਮਿਲ ਜਾਂਦੇ ਆ।
ਹਾਂਜੀ ਹਾਂਜੀ, ਪੂਰੇ। ਹਾਂ, ਮੌਕੇ ਤੇ ਦੇਵਾਂਗੇ ਸਾਰਾ ਕੁਝ ਜੀ।
ਵਾਹ ਜੀ ਵਾਹ, ਕਾਗਜ਼ ਪੱਤਰ ਬਾਈ ਮੌਕੇ ਤੇ ਮਿਲ ਜਾਂਦੇ ਆ। ਇਧਰੋਂ ਸ਼ੁਰੂ ਕਰ ਲੈਂਦੇ ਆ ਜੀ। ਆਹ ਟਰੈਕਟਰ ਖੜਾ ਤੁਹਾਡੇ ਕੋਲੋਂ, ਇਹਦੇ ਬਾਰੇ ਦੱਸਿਓ।
ਇਹ ਸਤਾਨਵੇਂ ਮਾਡਲ ਆ ਜੀ,
ਠੀਕ ਆ,
ਸਾਰਾ ਓਰੀਜਨਲ ਟਰੈਕਟਰ ਹੈ ਜੀ।
ਜਮਾ ਓਰੀਜਨਲ ਆ।
ਹਾਂਜੀ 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 ਹਾਂਜੀ, ਸਾਰੇ ਓਰੀਜਨਲ ਦੇ।
ਠੀਕ ਆ, ਓਰੀਜਨਲ ਦੀ ਗਾਰੰਟੀ ਹੁੰਦੀ ਹੈ ਸਾਰੀ, ਜਿਹੜੀ ਗੱਲ ਕਹੀ ਆ ਬਾਈ ਉਹ ਨਿਕਲੂਗੀ। ਤੇ ਜਿਵੇਂ ਹੁਣ ਓਰੀਜਨਲ ਕਹਿਤਾ ਓਰੀਜਨਲ ਹੀ ਹੋਊਗਾ ਨਾ ਜੀ।
ਹਾਂ ਸਾਰੇ।
ਤੇ ਬਾਕੀ ਬਾਈ ਟਾਇਰ ਦੇਖ ਲਓ, ਮਗਰਲੇ ਤਾਂ ਨਵੇਂ ਆ ਜਮਾ ਨਾ ਜੀ।
ਹਾਂਜੀ, ਮਗਰਲੇ ਜਮਾਂ ਹੀ ਬਸ ਜੀ, ਬਿੱਲ ਉਹਦਾ ਬਿੱਲ ਕਟਾ ਕੇ ਤਾਂ ਲੈ ਜਾਣ, ਕੋਈ ਬੰਦਾ ਉਹ ਨਹੀਂ।
ਜੀ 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 ਅੱਛਾ, ਬਿੱਲ ਕਟਾ ਕੇ ਲੈ ਜਾਣ।
ਹਾਂ ਲੈ ਜਾਣ, ਹਾਂਜੀ, ਕੋਈ ਉਹ ਨਹੀਂ।
ਠੀਕ ਆ ਠੀਕ ਆ ਬਾਈ, ਮਗਰਲੇ ਟਾਇਰ ਨਵੇਂ ਆ, ਮੂਹਰਲੇ ਵੀ ਬਹੁਤ ਚੰਗੇ ਪਏ ਆ ਹਨਾ।
ਮੁੱਲ ਐਮ ਆਰ ਐਫ ਦੇ ਵੀਰੇ ਸੱਤਰ ਪੈਸੇ ਟਾਇਰ, ਪੈਂਹਠ ਸੱਤਰ ਪੈਸੇ ਹੈਗੇ ਨੇ।
ਪੈਂਹਠ ਸੱਤਰ ਪੈਸੇ ਟਾਇਰ ਪਏ ਆ ਜੀ, ਐਮ ਆਰ ਐਫ ਦੇ ਟਾਇਰ ਆ, ਦੇਖ ਸਕਦੇ ਹੋ ਤੁਸੀਂ। ਤੇ ਗੱਲਬਾਤ ਪੂਰੀ ਘੈਂਟ ਆ ਟਰੈਕਟਰ ਦੇ ਵਿੱਚ ਵੀ। ਟਰੈਕਟਰ ਤੁਸੀਂ ਐਂ ਲਾ ਲਓ, ਜੇ ਤੁਸੀਂ ਅੱਖਾਂ ਨਾਲ ਦੇਖੋਗੇ ਟਰੈਕਟਰ ਤੇ ਬਾਈ ਇੱਕ ਵੀ ਝਰੀਟ ਨਹੀਂ ਗੀ। ਸਾਰਾ ਓਰੀਜਨਲ ਆ ਜੀ, ਰੰਗ ਰੁੰਗ ਸਾਰਾ, ਰੰਗ ਰੁੰਗ ਬਾਈ ਸਾਰਾ ਓਰੀਜਨਲ ਆ।
ਸਾਰਾ ਸਾਰਾ ਓਰੀਜਨਲ ਆ ਜੀ। ਹਾਂ ਹਾਂ, ਇਹ ਸਤਾਨਵੇਂ ਮਾਡਲ ਆ ਜੀ।
ਤੇ ਕਿੰਨੇ ਮਾਡਲ ਆ ਇਹ? ਸਤਾਨਵੇਂ ਮਾਡਲ ਆ, ਸਤਾਨਵੇਂ ਮਾਡਲ ਆ ਜੀ। ਤੇ ਕਿੰਨੇ ਰੇਟ, ਕੀ ਰੇਟ 'ਚ ਮਿਲ ਜੂਗਾ ਇਹ?
ਇਹ ਦੇਵਾਂਗੇ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਜੀ।
ਲੈ ਵੀ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਟਰੈਕਟਰ ਮਿਲ ਜੂਗਾ। ਟਾਇਰ ਵੀ ਬਾਈ ਨਵੇਂ ਆ ਜਮਾ, ਟਾਇਰਾਂ ਨਾਲ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ, ਕੋਈ ਚੱਕਰ ਨਹੀਂਗਾ। ਟਾਇਰ ਜਿੰਨਾ ਮਰਜ਼ੀ ਚਲਾਇਓ ਬਾਇਓ। ਬਾਈ ਇੰਜਨ ਗੇਅਰ ਦੀ ਵੀ ਬਾਹ ਕੇ ਦੇਖ ਲੈ ਬੰਦਾ, ਭਾਵੇਂ
ਕੋਈ ਕੋਈ ਹਾਂਜੀ ਹਾਂ, ਚਾਹੇ ਸਾਰਾ ਦਿਨ ਬਾਹ ਕੇ ਦੇਖ ਲੈ, ਕੋਈ ਆਪਾਂ ਨੂੰ ਉਹ ਨਹੀਂ ਬਲੋ ਹੋਵੇ।
ਸਾਰਾ ਦਿਨ ਬਾਹ ਕੇ ਦੇਖੀ ਚੱਲੇ,
ਹਾਂ, ਬਲੋ ਨਹੀਂ, ਬਲਾ ਬਾਜ ਨਹੀਂ ਜੀ, ਭੋਰਾ ਵੀ ਕਿਸੇ ਕੋਲ।
ਕੋਈ ਆਵਾਜ਼ ਨਹੀਂ ਆਉਂਦੀ ਹੈ।
ਹਾਂਜੀ,
ਲੈ ਵੀ ਭਾਵੇਂ ਬਾਈ ਕਹਿੰਦਾ ਸਾਰਾ ਦਿਨ ਤੁਸੀਂ ਬਾਹ ਕੇ ਦੇਖੀ ਚੱਲੋ ਟਰੈਕਟਰ ਨੂੰ, ਤਸੱਲੀ ਕਰਕੇ ਟਰੈਕਟਰ ਲੈ ਜਾਓ ਇੱਥੋਂ ਨਾ ਜੀ।
ਆਹ ਵਿੱਚੋਂ ਵੀ ਦੇਖੋ,
ਜੀ ਆ ਜਾ ਬਈ, ਦਿਖਾ ਖੋਲ ਕੇ, ਕੰਮ ਹੋਊਗਾ ਜੋ ਗਾਰੰਟੀ ਨਾਲ ਹੋਊਗਾ। ਤੇ ਲਓ ਚੈੱਕ ਕਰੋ, ਰੈਡੀਏਟਰ ਬਾਈ ਜਮਾ ਨਵਾਂ ਪਿਆ ਵਾ।
ਰੈਗੂਲੇਟਰ ਜਮਾ ਨਵਾਂ ਜੀ, ਜਮਾ।
ਬਾਕੀ ਇੰਜਨ ਉਂਜਨ ਚੈੱਕ ਕਰੋ ਜੀ।
ਆਹ ਸਾਰਾ ਦੇਖੋ, ਸਾਰਾ ਕੁਛ ਦੇਖੋ ਜੀ।
ਲਓ ਜੀ, ਜਮਾ ਓਕੇ ਪਿਆ ਵਾ, ਕਿਸੇ ਪਾਸੋਂ ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਜਮਾ ਇਹ ਮੰਨ ਕੇ ਚੱਲੋ ਵੀ ਤੁਸੀਂ ਇੱਕ ਵਾਰ ਟਰੈਕਟਰ ਲੈ ਲਿਆ ਯਾਦ ਕਰੋਗੇ। ਤੇ ਬਾਕੀ ਇਧਰਲੇ ਪਾਸੇ ਦੂਜਾ ਟਰੈਕਟਰ ਖੜਾ ਜੀ, ਇਹਦੇ ਬਾਰੇ ਦੱਸਿਓ।
ਹਾਂਜੀ, ਇਹ ਤਰਾਨਵੇਂ ਮਾਡਲ ਜੀ।
ਇਹ ਤਰਾਨਵੇਂ ਮਾਡਲ ਹੈ, ਇਹ ਤਰਾਨਵੇਂ ਮਾਡਲ ਆ ਗਿਆ ਜੀ।
ਹਾਂਜੀ
ਮੰਨ ਕੇ ਚੱਲੋ ਤੁਹਾਨੂੰ ਦੋ ਹਜ਼ਾਰ ਤੋਂ ਥੱਲੇ ਥੱਲੇ ਮਾਡਲ ਤੁਹਾਨੂੰ ਮਿਲ ਜਾਣੇ ਆ ਇੱਥੇ।
ਹੂੰ ਹਾਂਜੀ,
ਇਹ ਤਰਾਨਵੇਂ ਮਾਡਲ ਹੈ ਨਾ ਜੀ। ਕਿੰਨੇ ਤਰਾਨਵੇਂ ਮਾਡਲ, ਇਹਦਾ ਰੇਟ ਕੀ ਕਰਦੇ ਜੀ?
ਇਹਦਾ ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ,
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਇਹਦਾ ਰੇਟ ਆ ਜੀ। ਬਾਕੀ ਚੈੱਕ ਕਰੋ ਟਰੈਕਟਰ, ਪੂਰੀ ਓਕੇ ਪਈ ਆ ਕੰਡੀਸ਼ਨ ਜੀ।
ਸਾਰਾ ਫੜ ਲਓ,
ਜੀ, ਬੈਟਰੀ ਦੀ ਛੇ ਮਹੀਨਿਆਂ ਦੀ ਗਾਰੰਟੀ ਹੈ, ਨਾਲ ਕਾਰਡ ਵੀ ਮਿਲੂਗਾ।
ਕਾਰਡ ਵੀ ਮਿਲੂਗਾ।
ਤੇ ਟਾਇਰ ਟੂ ਨਵੇਂ ਪਏ ਆ ਜੀ?
ਹਾਂਜੀ, ਟਾਇਰ ਨੱਬੇ ਪੈਸੇ ਮੰਗ ਲਿਆ ਜੀ।
ਮਗਰਲੇ ਟਾਇਰ ਨਵੇਂ ਆ ਹਨਾ? ਤੇ ਮੂਹਰਲੇ ਕਿੰਨੇ ਕੁ ਪਏ ਹੋਣਗੇ?
ਹਾਂਜੀ ਹਾਂ, ਜਮਾਂ ਬਾ ਮੂਹਰਲੇ ਵੀ ਸੱਠ ਪੈਂਹਠ ਕੁ ਪੈਸੇ ਮੂਹਰਲੇ ਲਾ ਲਓ ਜੀ।
ਸੱਠ ਪੈਂਹਠ ਪੈਸੇ ਬਾਈ ਮੂਹਰਲੇ ਪਏ ਆ, ਦੇਖੋ ਤੁਸੀਂ। ਤੇ ਕੰਡੀਸ਼ਨ ਇਹਦੀ ਵੀ ਫੁੱਲ ਓਕੇ ਪਈ ਹੈ ਜੀ, ਨਵੇਂ ਵਰਗਾ ਟਰੈਕਟਰ ਆ। ਤੁਹਾਨੂੰ ਸਾਰਿਆਂ ਦੇ ਖੋਲ ਕੇ ਦਿਖਾਵਾਂਗੇ, ਢਾਪਿਆ ਦੇਖ ਲਓ ਬਾਈ। ਲਓ ਜੀ,
ਰਗੀ ਰੂਟ ਸਾਰਾ ਦਿਨ ਨਵਾਂ ਲੱਗਿਆ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਸਾਰਾ ਕੁਝ ਇਹਦਾ ਵੀ ਨਵਾਂ ਲੱਗਿਆ ਹੈ ਬਈ। ਇਹ ਵੀ ਬੰਬ ਕੰਡੀਸ਼ਨ ਦੇ ਵਿੱਚ ਆ ਪੂਰਾ ਟਰੈਕਟਰ, ਕਿਸੇ ਪਾਸੋਂ ਕੋਈ ਕਮੀ ਨਹੀਂ, ਫੁੱਲ ਗਾਰੰਟੀ ਹੋਊ।
ਹਾਂਜੀ ਹਾਂ,
ਜਿਹੜੀ ਗੱਲ ਬੋਲੀ ਆ ਉਹ ਫੁੱਲ ਗਾਰੰਟੀ ਹੋਊਗੀ। ਇਹਦਾ ਕਿੰਨਾ ਰੇਟ ਕਿਹਾ ਸੀਗਾ ਜੀ?
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ। ਲਓ ਜੀ, ਇਹ ਉਹ ਉਹ ਪਰਲਾ ਕਿੰਨੇ ਮਾਡਲ ਸੀਗਾ?
ਉਹ ਸਤਾਨਵੇਂ ਜੀ, ਇਹ ਤਰਾਨਵੇਂ ਮਾਡਲ,
ਉਹ ਸਤਾਨਵੇਂ ਮਾਡਲ ਆ, ਇਹ ਇੱਕ ਲੱਖ ਪੰਤਾਲੀ ਹਜ਼ਾਰ ਦਾ, ਇਹ ਤਰਾਨਵੇਂ ਮਾਡਲ ਆ ਨਾ ਜੀ। ਲਓ ਜੀ, ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ ਬਾਈ। ਤੁਹਾਨੂੰ ਜਿਹੜਾ ਮਰਜ਼ੀ ਟਰੈਕਟਰ ਚਾਹੀਦਾ ਇਹਨਾਂ ਦੇ ਕੋਲ, ਸੱਤ ਸੌ ਪੈਂਤੀ ਦੋ ਹਜ਼ਾਰ ਮਾਡਲ ਚਾਹੀਦਾ, ਅਠਾਨਵੇਂ ਮਾਡਲ ਚਾਹੀਦਾ, ਸਤਾਨਵੇਂ ਮਾਡਲ ਚਾਹੀਦਾ, ਉਹ ਤੁਹਾਨੂੰ ਮਿਲ ਜੂਗਾ। ਫੋਨ ਕਰਨਾ ਇਕੱਲਾ। ਇੱਕ ਇੱਕ ਆਖਰੀ ਟਰੈਕਟਰ ਰਹਿ ਗਿਆ, ਹੁਣ ਇਹਦੇ ਬਾਰੇ ਦੱਸਿਓ।
ਇਹ ਦੋ ਹਜ਼ਾਰ ਮਾਡਲ ਹੈ ਜੀ।
ਇਹ ਦੋ ਹਜ਼ਾਰ ਮਾਡਲ ਆ ਗਿਆ, ਇਹ ਥੋੜੇ ਨਵੀਂ ਸ਼ੋਅ ਦੇ ਵਿੱਚ ਆ ਗਿਆ ਨਾ ਉਹਦੇ ਨਾਲ, ਇਹ ਥੋੜੀ ਨਵੀਂ ਸ਼ੋਅ ਦੇ ਵਿੱਚ ਆ ਗਿਆ, ਦੋ ਹਜ਼ਾਰ ਮਾਡਲ ਆ ਗਿਆ ਜੀ।
ਹਾਂਜੀ ਹਾਂ, ਨਵੀਂ ਸੋਚ ਆ ਗਿਆ। ਹਾਂਜੀ,
ਤੇ ਇਹਦਾ ਰੇਟ ਫਿਰ ਕਿੰਨਾ ਜੀ?
ਇਹਦਾ ਦੋ ਲੱਖ ਪੰਜ ਹਜ਼ਾਰ ਜੀ।
ਲਓ ਜੀ, ਦੋ ਲੱਖ ਪੰਜ ਹਜ਼ਾਰ ਰੁਪਏ ਦੇ ਵਿੱਚ ਟਰੈਕਟਰ ਲੈ ਲਓ, ਆਫਰ ਹੀ ਆ, ਤੋਹਫਾ ਹੀ ਹੈ ਇੱਕ ਹਿਸਾਬ ਦਾ, ਕਿਉਂਕਿ ਟਰੈਕਟਰ ਦੀ ਕੰਡੀਸ਼ਨ ਬਾਈ ਚੈੱਕ ਕਰਿਓ, ਜਿਸ ਹਿਸਾਬ ਨਾਲ ਦੋ ਹਜ਼ਾਰ ਮਾਡਲ ਆ ਤੇ ਸੰਭਾਲ ਦੇਖੋ, ਟਰੈਕਟਰ ਦੀ ਕੰਡੀਸ਼ਨ ਸਾਫ਼ ਪਈ ਹੈ ਜਮਾ।
ਹਾਂਜੀ,
ਲਓ ਜੀ, ਇਹਦਾ ਵੀ ਖੋਲ ਕੇ ਦਿਖਾ ਦਿੰਦੇ ਅੰਦਰੋਂ ਚੈੱਕ ਕਰੋ ਬਾਈ, ਇੰਜਨ ਉਂਜਨ ਸੁੱਕਾ ਪਿਆ ਜਮਾ।
ਰਗੀ ਰੂਟੇ ਦੇ ਸਾਰਿਆਂ ਦੇ ਨਵੇਂ, ਕੋਈ ਗਾਰੰਟੀ ਹੈ ਸਾਰਿਆਂ ਦੀ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਗਾਰੰਟੀ ਬਾਈ ਸਾਰੀ ਪਈ ਆ, ਰੈਡੀਏਟਰ ਵਗੈਰਾ ਦੀ ਸਾਰਿਆਂ ਦੀ ਗਾਰੰਟੀ ਆ। ਤੇ ਬਾਈ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਜਿਹੜੀ ਗੱਲ ਵੀਡੀਓ ਦੇ ਵਿੱਚ ਬੋਲੀ ਆ ਉਹ ਗੱਲ ਨਿਕਲੂਗੀ ਹੈ ਨਾ ਜੀ। ਤੇ ਬਾਕੀ ਟਾਇਰ ਇਹਦੇ ਵੀ ਵਧੀਆ ਪਏ ਆ ਨਾ ਮਗਰਲੇ, ਇਹਦੇ ਵੀ ਨਵੇਂ ਪਏ ਆ ਜੀ, ਤੇ ਇਹਦੇ ਮੂਹਰਲੇ ਵੀ ਚੰਗੇ ਪਏ ਆ ਨਾ ਟਾਇਰ।
ਹਾਂਜੀ ਹਾਂਜੀ ਹਾਂਜੀ, ਨੱਬੇ ਨਵੇਂ ਟਾਇਰ ਹੈ ਜੀ, ਚੰਗੇ।
ਤੇ ਬਾਕੀ ਕੰਡੀਸ਼ਨ ਚੰਗੀ ਹੋਊਗੀ।
ਹਾਂਜੀ ਹਾਂਜੀ
ਹੁਣ ਇੱਕ ਗੱਲ ਬਾਈ ਸਾਰਿਆਂ ਨੂੰ ਦੱਸ ਦਿਓ ਜਿੰਨੇ ਵੀ ਹੈਗੇ ਆ ਬਈ, ਜੇ ਕੋਈ ਟਰੈਕਟਰ ਕਿਸੇ ਨੇ ਕਿਰਾਏ ਤੇ ਲੈਣਾ ਮਿਲ ਜਾਂਦਾ ਆਪਣੇ ਕੋਲੋਂ?
ਹਾਂਜੀ, ਮੌਕੇ ਤੇ ਹਾਂਜੀ ਮਿਲ ਜਾਂਦਾ ਉਹ ਬੰਦਾ, ਜਾਣੀ ਕੋਈ ਜਾਣ ਪਛਾਣ ਵਾਲਾ ਫੇਰ ਹੀ ਹੈ ਜੀ, ਨਹੀਂ ਤਾਂ।
ਜੇ ਜਾਣ ਪਛਾਣ ਵਾਲਾ ਵੀ ਨੇੜੇ ਤੇੜੇ ਪਿੰਡ ਪੁੰਡ ਦਾ ਹੋਇਆ ਕਿਰਾਏ ਤੇ ਮਿਲ ਜੂਗਾ ਜੀ, ਜਾਂ ਬੰਦਾ ਪੱਕਾ ਜਾਣ ਪਛਾਣ ਵਾਲਾ ਹੋਵੇ ਫੇਰ ਕਿਰਾਏ ਤੇ ਮਿਲ ਜੂਗਾ।
ਹਾਂ ਹਾਂ, ਮਿਲ ਜੂ।
ਤੇ ਬਾਕੀ ਗੱਲ ਹੋਰ ਦੱਸ ਦਿਓ ਵੀ ਪੰਜਾਬ ਨੰਬਰ ਹੁੰਦਾ ਟਰੈਕਟਰ ਸਾਰੇ?
ਇਹ ਇਹ ਹਰਿਆਣਾ ਨੰਬਰ ਹੀ, ਬਾਕੀ ਪੰਜਾਬ ਨੰਬਰ ਹੀ ਨੇ।
ਠੀਕ ਆ, ਬਾਕੀ ਪੰਜਾਬ ਨੰਬਰ ਆ। ਤੁਹਾਨੂੰ ਮੰਨ ਕੇ ਚਲੋ ਬਾਹਰਲੇ ਨੰਬਰ ਵੀ ਇਹਨਾਂ ਦੇ ਕੋਲੋਂ ਮਿਲ ਜਾਣਗੇ ਜੇ ਲੈਣੇ ਆ ਤਾਂ, ਬਾਹਰਲੇ ਨੰਬਰ ਵੀ ਹੁੰਦੇ ਆ ਤੇ ਪੰਜਾਬ ਨੰਬਰ ਵੀ ਹੁੰਦੇ ਆ।
ਹਾਂਜੀ ਹਾਂਜੀ, ਇਹ ਹਰਿਆਣਾ ਦੋ ਹਜ਼ਾਰ ਹਰਿਆਣਾ
ਤੇ ਮੌਕੇ ਦੇ ਕਾਗਜ਼ ਪੱਤਰ ਜਿੰਨੇ ਵੀ ਟਰੈਕਟਰਾਂ ਦੇ ਸਾਰਿਆਂ ਦੇ ਮਿਲਣਗੇ ਨਾ ਜੀ, ਸਾਰਿਆਂ ਦੇ ਕਾਗਜ਼ ਪੱਤਰ ਓਕੇ ਮਿਲਣਗੇ।
ਸਰ, ਸਾਰਿਆਂ ਦੇ ਓਕੇ ਮਿਲਣਗੇ।
ਮਾੜਾ ਜਿਹਾ ਕੰਟੈਕਟ ਨੰਬਰ ਬੋਲ ਦਿਓ ਜੀ।
ਅਠਾਨਵੇਂ ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਜੀ।
ਜੀ ਜੀ ਬਈ ਇਹ ਨੰਬਰ ਤੇ ਸੰਪਰਕ ਕਰ ਲਿਓ ਇਹਨਾਂ ਦੇ ਨਾਲ ਜਦੋਂ ਮਰਜ਼ੀ। ਤੇ ਜਿਹੜਾ ਟਰੈਕਟਰ ਤੁਹਾਨੂੰ ਮੌਕੇ ਤੇ ਚਾਹੀਦਾ, ਹੋਰ ਵੀ ਹੁੰਦੇ ਜੀ ਇਹ ਤੋਂ ਬਿਨਾਂ ਟਰੈਕਟਰ?
ਹਾਂ, ਟਰੈਕਟਰ ਤਾਂ ਆਈ ਜਾਂਦੇ ਜੀ, ਟਰੈਕਟਰ ਤਾਂ ਵਾਧੂ ਆਈ ਜਾਂਦੇ।
ਜੀ ਜੀ, ਤੇ ਇਹ ਤੋਂ ਬਿਨਾਂ ਜੇ ਕਿਸੇ ਨੇ ਹੋਰ ਲੈਣਾ ਹੋਵੇ ਸੱਤ ਸੌ ਪੈਂਤੀ ਤੋਂ ਬਿਨਾਂ?
ਹਾਂ ਹਾਂ, ਦਵਾ ਵੀ ਸਕਦੇ ਹਾਂ, ਕੋਈ ਗੱਲ ਨਹੀਂ ਜੀ। ਹਾਂਜੀ, ਮਿਲ ਵੀ।
ਠੀਕ ਆ, ਉਹ ਮਿਲ ਵੀ ਜਾਊਗਾ ਵੀ ਤੁਹਾਨੂੰ ਜੇ ਕੋਈ ਮੌਕੇ ਤੇ ਚਾਹੀਦਾ। ਬਸ ਮੇਨ ਦਾ ਮੇਨ ਕੰਮ ਆ ਸੱਤ ਸੌ ਪੈਂਤੀ ਟਰੈਕਟਰ ਦਾ ਵਾ। ਦੇਖੋ ਕੰਡੀਸ਼ਨ ਚੈੱਕ ਕਰੋ ਜੀ। ਤੇ ਬਾਕੀ ਟਰੈਕਟਰਾਂ ਦੀ ਕੰਡੀਸ਼ਨ ਫੁੱਲ ਓਕੇ ਮਿਲੂਗੀ ਜੀ, ਜਿਹੜੀ ਗੱਲ ਦੀ ਗਾਰੰਟੀ ਆ ਉਹ ਮਿਲੂਗੀ। ਤੇ ਮੌਕੇ ਤੇ ਰੇਟ ਵਿੱਚ ਹੋ ਜਾਊਗਾ ਮਾੜਾ ਮੋਟਾ ਜੀ?
ਹਾਂ, ਮੌਕਾ ਐ ਤਾਂ ਹੋ ਹੀ ਜਾਣਾ, ਤਾਂ ਹੁਣ ਗੱਲ ਕਰਾਂ ਕਰਨੀ ਪੈਣਾ ਨਾ, ਮਾਨਤਾਨ ਹੋ ਜੂ, ਕੋਈ ਇਹੋ ਜਿਹੀ ਗੱਲ ਨਹੀਂ।
ਜੀ ਜੀ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਚੱਕਰ ਨਹੀਂਗਾ। ਤੇ ਟਰੈਕਟਰ ਦੀ ਕੰਡੀਸ਼ਨ ਦੇਖ ਲਓ ਬਾਈ, ਤੇ ਜਿਵੇਂ ਟਰੈਕਟਰ ਖੜੇ ਆ ਆਈਂ ਮਿਲ ਜਾਣਗੇ, ਕੋਈ ਲਾਇਆ ਨਹੀਂ ਜਾਣਾ, ਕੋਈ ਲਾ ਨਹੀਂ ਜਾਣਾ। ਤੇ ਆਈਂ ਛਤਰੀਆਂ ਛਤਰੀਆਂ ਆਈਂ ਮਿਲ ਜਾਣਗੀਆਂ, ਸਾਰਾ ਕੁਝ ਜਿਵੇਂ ਖੜਾ ਟਰੈਕਟਰ ਆਈਂ ਮਿਲ ਜੂਗਾ ਜੀ।
ਸਾਰਾ ਕੁਛ ਐਵੇਂ ਜੀ ਬਸ।
ਤੇ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਤੇ ਕੰਡੀਸ਼ਨ ਓਕੇ ਪਈ ਆ ਬਾਈ ਟਰੈਕਟਰਾਂ ਦੀ, ਨੰਬਰ ਨੰਬਰ ਪਾ ਤੇ। ਲੋਕੇਸ਼ਨ ਕੀ ਹੈ ਜੀ ਤੁਹਾਡੀ ਹੁਣ?
ਪਿੰਡ ਜੋਧਪੁਰ ਜੀ, ਚੀਮਾ ਜੋਧਪੁਰ।
ਪਿੰਡ ਚੀਮਾ ਜੋਧਪੁਰ, ਠੀਕ ਆ, ਬਰਨਾਲੇ ਦੇ ਕੋਲੇ ਆ ਜੀ।
ਹਾਂ, ਬਰਨਾਲੇ ਦੇ ਜਮਾ ਕੋਲ ਹੀ ਆ, ਕੋਲੇ ਬਸ
ਇੱਥੇ ਆ ਕੇ ਤੁਸੀਂ ਇਹਨਾਂ ਨੂੰ ਮਿਲ ਲੈਣਾ ਤੇ ਆ ਕੇ ਜਿਹੜਾ ਮਰਜ਼ੀ ਟਰੈਕਟਰ ਤੁਹਾਨੂੰ ਪਸੰਦ ਆਉਂਦਾ ਚਾਹੇ ਚੈੱਕ ਕਰ ਲਓ, ਇਹਨਾਂ ਦੀ ਹਾਜ਼ਰੀ ਦੇ ਵਿੱਚ ਚੈੱਕ ਕਰ ਲਿਓ, ਬਾਕੀ ਦੇਖ ਲਓ ਜਿੰਨਾ ਟਾਈਮ ਮਰਜ਼ੀ ਬਾਈ ਚਲੋ ਤਸੱਲੀ ਕਰਕੇ ਟਰੈਕਟਰ ਲੈ ਜਾਓ ਨਾ ਜੀ।
ਮਰਜ਼ੀ ਲੈ ਜਾਓ। ਹਾਂਜੀ ਹਾਂਜੀ।
ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ ਜੀ, ਮਿਹਰਬਾਨੀ, thank you.